ਇਹ ਬਚਨ ਝੂਠੇ ਪੈ ਜਾਂਦੇ ਆ।
ਅੱਛਾ, ਇੱਕ ਚੀਜ਼ ਹੋਰ ਆ ਮੇਰੇ, ਜਿਵੇਂ ਅਹ, ਲੋਕਾਂ ਨੇ ਇਹ ਵੀ ਕਿਹਾ, ਕਹਿੰਦੇ ਇਹ ਜਿਹਾ ਐਸਾ ਬੀਬੀ ਨੇ ਕੀ ਕਰਤਾ ਵੀ ਬੀਬੀ ਬੱਲੀ ਹੋਇਆ ਫਿਰਦਾ, ਕਹਿੰਦਾ ਵੀ ਸ੍ਰਿਸ਼ਟੀ ਕਹਿੰਦੀ ਐ, ਐਸਾ ਕੀ ਕਰਤਾ ਬੀਬੀ ਨੇ ਕਹਿੰਦੇ?
ਬਈ ਵੇ ਇਹ ਮੇਰੀ ਗੱਲ ਸੁਣ, ਕੀਤਾ ਤਾਂ ਯਾਰ ਕਿਉਂ ਨਹੀਂ, ਬਠਿੰਡਾ ਬਿਊਟੀਫੁਲ ਸਿਟੀ ਬਣਾਤਾ। ਤੇ ਜਿਹੜਾ ਸਾਡਾ ਮਾਲਵਾ ਬੈਲਟ ਆ, ਹੁਣ ਜਿਵੇਂ ਹਲਕਾ ਗਿੱਦੜਬਾਹਾ ਜਾਂ ਸ਼੍ਰੀ ਮੁਕਤਸਰ ਸਾਹਿਬ ਆ ਜਾਂ ਮਲੋਟ ਆ ਜਾਂ ਬ- ਤੇਰੇ ਬਠਿੰਡੇ 'ਚ ਹੀ ਆ ਗਏ ਤਲਵੰਡੀ ਤੱਕ, ਯਾਰ ਆ ਜਿਹੜੇ ਡਿੱਕ ਡੁੱਕ ਜੇ ਵੱਜਦੇ ਆ ਨਾ ਟਰੈਕਟਰਾਂ ਤੇ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਦੇ, ਜਾਂ ਜਿਹੜੇ ਫੋਰ ਬਾਈ ਫੋਰ ਖਰੀਦਦੇ ਆ, ਇਹ ਜੇ ਬਈ ਮੋਟਰਾਂ ਲੱਗੀਆਂ, ਪਾਣੀ ਆਮ ਹੋਇਆ, ਝੋਨੇ ਹੋਣ ਲੱਗੇ ਤਾਂ ਹੀ ਆ।
ਹੂੰ
ਜੇ ਕਿਤੇ ਇੱਥੇ ਮੋਟਰਾਂ, ਸਾਥੋਂ ਪੁੱਛ ਕੇ ਵੇਖੋ ਬਾਈ, ਨਵੀਂ ਜਿਹੜੀ ਨਵੀਂ ਹੋਣ ਵਾਲੀ ਜਨਰੇਸ਼ਨ ਆ ਨਾ, ਮੁੰਡੇ ਕੁੜੀਆਂ, ਉਹਨਾਂ ਨੂੰ ਪਤਾ ਨਹੀਂ। ਸਾਥੋਂ ਪੁੱਛ ਕੇ ਵੇਖੋ ਜਿਨ੍ਹਾਂ ਨੇ ਬੀਟੀ ਨਰਮੇ ਲਾਏ ਆ ਚੁੰਦੀਆਂ ਨਾਲ, ਜਾਂ ਜਿਨ੍ਹਾਂ ਨੇ ਕੱਖ ਮਾਰੇ ਆ, ਤੇ ਜਾਂ ਫਿਰ ਚੁਗਣਾ। ਤੇ ਬਾਪੂ ਨੇ ਆਖ ਦੇਣਾ, ਵੱਡਾ ਬਾਪੂ ਸੀ ਉਦੋਂ ਜਿਉਂਦਾ ਬਈ, ਉਦੋਂ ਨਾ ਮਸਾਂ ਜਵਾਕ ਸੀ ਬਈ, ਚੌਦਾਂ ਪੰਦਰਾਂ ਕੁ ਕਿਲੋ ਚੁਗੀਦਾ ਸੀ। ਉਹਨੇ ਆਖਣਾ ਜੇ ਅੱਜ ਸੋਲਾਂ ਕਿਲੋ ਕਰਤਾ, ਹੱਥ ਨੇ ਪਈਆ ਮੂੰਗਫਲੀ ਲਿਆ ਕੇ ਦੇਊਂਗਾ। ਉਹ ਬਈ ਇੱਕ ਗਰੀਬੀ ਟਾਈਮ ਸੀਗਾ ਲੋਕਾਂ ਤੇ, ਕਿਉਂ ਨਰਮੇ ਹੋਣੋਂ ਹਟ ਗਏ ਸੀ, ਕੋਈ ਹੋਰ ਫਸਲ ਹੈ ਨਹੀਂ ਸੀ। ਫਿਰ ਬਾਦਲ ਸਾਹਿਬ ਆਏ, ਉਹਨਾਂ ਨੇ ਮੋਟਰਾਂ ਖੁੱਲੀਆਂ ਕਰੀਆਂ, ਲੋਕਾਂ ਨੇ ਲਵਾਈਆਂ, ਝੋਨੇ ਆਏ, ਝੋਨੇ ਲੱਗਣ ਲੱਗੇ, ਤਾਂ ਹੀ ਖੁਸ਼ਹਾਲੀ ਆਈ ਮਾਲਵੇ 'ਚ। ਨਹੀਂ ਮਾਲਵਾ ਬੈਲਟ ਪਿੱਛੇ ਸੀਗੀ।
ਲੋਕ ਤਾਂ ਇਹ ਵੀ ਕਹਿੰਦੇ ਆ ਵੀ ਬਾਦਲਾਂ ਦੇ ਨਾਲ ਰਲਿਆ ਹੋਇਆਗਾ ਗੋਪੀ।
ਨਹੀਂ ਨਹੀਂ ਬਾਈ, ਤੁਸੀਂ ਮੇਰੀ ਗੱਲ ਸੁਣੋ, ਮੇਰੀ ਕੋਈ ਫੋਟੋ ਬਾਦਲਾਂ ਦੇ ਨਾਲ ਸ਼ੋਅ ਕਰ ਦਿਓ, ਕਿਤੇ ਬੈਠਾ ਸ਼ੋਅ ਕਰ ਦਿਓ, ਪਰ ਹਾਂ ਯਾਰ ਜੇ ਤੁਸੀਂ ਆਈ ਕਰੀ ਗਏ ਨਾ ਮੈਨੂੰ, ਉਹ ਜਿਵੇਂ ਆਂਹਦੇ ਹੁੰਦੇ ਜ਼ਖਮ ਨੂੰ ਐ ਜੇ ਚਿੜੀ ਅੱਗੇ ਹਨਾ, ਫਿਰ ਉਹ ਉੱਚੜ ਜਾਂਦਾ, ਫਿਰ ਕਿਤੇ ਇਹ ਨਾ ਹੋਵੇ ਯਾਰ ਮੈਨੂੰ ਉੱਚੜਨਾ ਪਵੇ।